लक्ष्मण ने एक रेखा खींची है, पर जैसा कि नियति है उसमें उनका अपहरण हो जाता है, रावण आके अपहरण करता है। पर वन में अकेले हैं, केवल एक भाई के साथ, ना सेना है, ना हाथी है, ना घोड़े हैं, ना कुछ है, और पत्नी का अपहरण हो गया है। अभी राम को ये पता भी नहीं कि क्या हुआ है, वो तो देख रहे हैं कि सीता मिल नहीं रही है। और अंत में पक्षियों से पूछ रहे हैं, हे खग मृग, हे मधुकर श्रेणी, हे पक्षी, हे हिरण, हे मधुकरों की पंक्ति, हे भंवरों की पंक्ति, तुम देखी सीता मृगनयनी? क्या तुमने देखा है सीता को जिसकी आंखें मृग जैसी हैं? ये भगवान राम हैं। इतना मजबूत व्यक्ति जो सत्ता जाने पर एक सेकंड को हिल तक नहीं रहा है, जिसको सत्ता का लोभ है ही नहीं, जब उसकी पत्नी उसको नहीं मिल रही है तो भावनाओं में बहकर पक्षियों से, हिरणों से, भंवरों से पूछ रहे हैं कि क्या तुमने सीता को देखा है? और फिर थोड़ी देर बाद पता लगता है जटायु से कि दुनिया के सबसे ताकतवर राजा ने उसका अपहरण किया है। वो राजा जिसको भगवान शिव का वरदान हासिल है, वो राजा जिसका बेटा मेघनाद इंद्र को हरा चुका है, उस राजा ने इनकी पत्नी का अपहरण किया है। और ये जंगल में है। वनवास के नियम के तहत अयोध्या की सेना को भी नहीं बुला सकते हैं। उस राजा से समुद्र पार करके लड़ना है, बिना सेना के लड़ना है, और नहीं लड़ेंगे तो सीता की मुक्ति कैसे होगी?
ਸੋ ਦਰਸ਼ਕੋ, ਜਿਵੇਂ ਕਿ ਅਸੀਂ ਇਸ ਵੀਡੀਓ ਵਿੱਚ ਦੇਖਿਆ ਤੇ ਸੁਣਿਆ ਕਿਸ ਤਰ੍ਹਾਂ ਇਸ ਪ੍ਰੋਫੈਸਰ ਨੇ ਰਾਮ ਜੀ ਦੇ ਬਾਰੇ ਇੱਕ ਵਧੀਆ ਕਹਾਣੀ ਸੁਣਾਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਰਾਮ ਜੀ ਨੇ ਆਪਣੇ ਪਰਿਵਾਰ ਦੀ ਭਲਾਈ ਲਈ 14 ਸਾਲਾਂ ਦਾ ਬਨਵਾਸ ਕੱਟਿਆ, ਆਪਣੇ ਪਿਤਾ ਦੇ ਸਨਮਾਨ ਲਈ ਜੰਗਲ ਵਿੱਚ ਰਹੇ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ, ਕਿਸ ਤਰ੍ਹਾਂ ਰਾਵਣ ਨੇ ਸੀਤਾ ਦਾ ਅਪਹਰਨ ਕੀਤਾ। ਇਹਨਾਂ ਨੇ ਕਈ ਗੱਲਾਂ ਅਜਿਹੀਆਂ ਦੱਸੀਆਂ ਜਿਸ ਕਿ ਵਿਚਾਰਨਯੋਗ ਹਨ। ਇਹਨਾਂ ਨੇ ਦੱਸਿਆ ਕਿ ਰਾਵਣ ਨੇ ਸੀਤਾ ਦਾ ਅਪਹਰਨ ਕੀਤਾ, ਪਰ ਉਸ ਦੇ ਪਿੱਛੇ ਵਾਲਾ ਵਾਜਿਬ ਕਾਰਨ ਨਹੀਂ ਦੱਸਿਆ। ਸੋ ਇੱਕ ਬੜੀ ਹੀ ਮਸ਼ਹੂਰ ਕਹਾਵਤ ਹੈ ਕਿ ਅਧੂਰਾ ਗਿਆਨ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ, ਇਸ ਤਰ੍ਹਾਂ ਦੇ ਪ੍ਰੋਫੈਸਰ ਜਿਨ੍ਹਾਂ ਨੂੰ ਲੋਕ ਕਾਫੀ ਜ਼ਿਆਦਾ ਫੋਲੋ ਕਰਦੇ ਹਨ ਤੇ ਉਹਨਾਂ ਨੂੰ ਸੁਣਦੇ ਹਨ ਤੇ ਉਹਨਾਂ ਦੀਆਂ ਸੁਣੀਆਂ ਹੋਈਆਂ ਗੱਲਾਂ ਨੂੰ ਸੱਚ ਮੰਨ ਲੈਂਦੇ ਹਨ। ਅੱਜ ਕੱਲ੍ਹ ਦੇ ਲੋਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਹਨ, ਜਿਨ੍ਹਾਂ ਕੋਲ ਗਿਆਨ ਨੂੰ ਗਹਿਰਾਈ ਨਾਲ ਜਾਣਨ ਦਾ ਸਮਾਂ ਨਹੀਂ ਹੁੰਦਾ। ਸੋਸ਼ਲ ਮੀਡੀਆ ਤੇ ਆਈਆਂ ਇਸ ਤਰ੍ਹਾਂ ਦੀਆਂ ਵੀਡੀਓ ਨਾਲ ਹੀ ਕਾਫੀ ਚੀਜ਼ਾਂ ਦਾ ਅਧਿਐਨ ਕਰਦੇ ਹਨ। ਇਸ ਤਰ੍ਹਾਂ ਦੇ ਪ੍ਰੋਫੈਸਰ ਦੁਆਰਾ ਦੱਸੀਆਂ ਗਈਆਂ ਗੱਲਾਂ ਨੂੰ ਸੱਚ ਮੰਨ ਲੈਂਦੇ ਹਨ। ਉਹ ਇਹ ਵੀ ਨਹੀਂ ਜਾਣਨਾ ਚਾਹੁੰਦੇ ਕਿ ਇਹ ਗੱਲਾਂ ਸੱਚ ਵੀ ਹਨ ਜਾਂ ਨਹੀਂ। ਇਸ ਪ੍ਰੋਫੈਸਰ ਨੇ ਦੱਸਿਆ ਕਿ ਰਾਮ ਅਤੇ ਲਕਸ਼ਮਣ ਸੀਤਾ ਲਈ ਹਿਰਨ ਲਿਆਉਣ ਲਈ ਜੰਗਲ ਵਿੱਚ ਗਏ, ਪਰ ਅਜਿਹਾ ਕੀ ਕਾਰਨ ਸੀ ਹਿਰਨ ਲਿਆਉਣ ਦਾ, ਜਿਸ ਕਰਕੇ ਉਹਨਾਂ ਨੂੰ ਸੀਤਾ ਨੂੰ ਇਕੱਲੇ ਛੱਡਣਾ ਪਿਆ?
ਤੇ ਇਹ ਵੀ ਗੱਲ ਸੋਚਣਯੋਗ ਹੈ ਕਿ ਅਜਿਹਾ ਕੀ ਕਾਰਨ ਸੀ ਜਿਸ ਕਰਕੇ ਰਾਵਣ ਨੂੰ ਸੀਤਾ ਦਾ ਅਪਹਰਨ ਕਰਨਾ ਪਿਆ, ਕਿਉਂਕਿ ਬਾਣੀ ਵਿੱਚ ਲਿਖੇ ਅਨੁਸਾਰ ਰਾਵਣ ਉਸ ਸਮੇਂ ਦਾ ਸਭ ਤੋਂ ਵਿਦਵਾਨ ਅਤੇ ਗਿਆਨੀ ਰਾਜਾ ਸੀ। ਉਸ ਸਮੇਂ ਰਾਵਣ ਤੋਂ ਵੱਡਾ ਗਿਆਨੀ ਕਿਸੇ ਨੂੰ ਵੀ ਨਹੀਂ ਸਮਝਿਆ ਜਾਂਦਾ ਸੀ। ਸੋ ਇਹ ਗੱਲ ਸੋਚਣਯੋਗ ਹੈ ਕਿ ਇੰਨਾ ਵੱਡਾ ਵਿਦਵਾਨ ਅਤੇ ਗਿਆਨੀ ਰਾਜਾ ਆਖਿਰ ਇੱਕ ਇਸਤਰੀ ਦਾ ਅਪਹਰਨ ਕਿਉਂ ਕਰੇਗਾ? ਗੁਰੂ ਗ੍ਰੰਥ ਸਾਹਿਬ ਵਿੱਚ ਇਹ ਗੱਲਾਂ ਦੱਸੀਆਂ ਗਈਆਂ ਹਨ ਕਿ ਰਾਵਣ ਇਸਤਰੀਆਂ ਦੀ ਬਹੁਤ ਇੱਜ਼ਤ ਕਰਦਾ ਸੀ, ਉਸ ਨੂੰ ਕੰਨਿਆ ਰੂਪ ਦੇ ਵਿੱਚ ਦੇਖਦਾ ਸੀ। ਸਗੋਂ ਕੰਨਿਆ ਸ਼ਬਦ ਰਾਵਣ ਰਾਜ ਵਿੱਚ ਹੀ ਆਇਆ ਸੀ। ਪਰ ਇਸ ਤਰ੍ਹਾਂ ਦਾ ਕੀ ਕਾਰਨ ਸੀ ਜਿਸ ਕਰਕੇ ਉਸ ਨੂੰ ਆਪਣੇ ਚਰਿੱਤਰ ਤੇ ਦਾਗ ਲਾਉਣਾ ਪਿਆ ਅਤੇ ਸੀਤਾ ਦਾ ਅਪਹਰਨ ਕਰਨਾ ਪਿਆ? ਕਿਉਂਕਿ ਰਾਮ ਨੇ ਵੀ ਕੁਝ ਅਜਿਹਾ ਕੀਤਾ ਹੀ ਹੋਣਾ ਜਿਸ ਕਰਕੇ ਰਾਵਣ ਨੂੰ ਇਸ ਤਰ੍ਹਾਂ ਦਾ ਬਦਲਾ ਲੈਣਾ ਪਿਆ। ਸੋ ਅਸੀਂ ਬੇਨਤੀ ਕਰਦੇ ਹਾਂ ਇਸ ਤਰ੍ਹਾਂ ਦੇ ਪ੍ਰੋਫੈਸਰ ਨੂੰ, ਇਨਫਲੂਐਂਸਰਸ ਨੂੰ, ਜੋ ਕਿ ਅਧੂਰਾ ਗਿਆਨ ਦਿੰਦੇ ਹਨ ਤੇ ਲੋਕ ਉਹਨਾਂ ਦੀ ਗੱਲਾਂ ਤੇ ਆਸਾਨੀ ਨਾਲ ਯਕੀਨ ਕਰ ਲੈਂਦੇ ਹਨ। ਉਹਨਾਂ ਨੇ ਰਾਮ ਜੀ ਦੀ ਕਹਾਣੀ ਤਾਂ ਸੁਣਾ ਦਿੱਤੀ, ਪਰ ਰਾਮ ਜੀ ਦੀ ਕਹਾਣੀ ਵਿੱਚ ਕੀਤੇ ਗਏ ਕਰਮਾਂ ਦਾ ਕੋਈ ਕਾਰਨ ਨਹੀਂ ਦੱਸਿਆ। ਹਰ ਕਰਮ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ ਜੋ ਉਸ ਨੂੰ ਪੂਰਾ ਕਰਨ ਲਈ ਕੀਤਾ ਜਾਂਦਾ ਹੈ। ਸੋ ਦਰਸ਼ਕੋ, ਸਾਡਾ ਇਹ ਨਹੀਂ ਮੰਨਣਾ ਕਿ ਰਾਮ ਜੀ ਦੀ ਆਸਥਾ ਨਹੀਂ ਰੱਖਣੀ ਚਾਹੀਦੀ, ਬਲਕਿ ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ ਹੈ। ਪਰ ਇਸ ਤਰ੍ਹਾਂ ਦੇ ਪ੍ਰੋਫੈਸਰਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਉਹ ਜਦੋਂ ਵੀ ਕੋਈ ਗਿਆਨ ਦੇਣ, ਉਹ ਪੂਰਾ ਗਿਆਨ ਦੇਣ, ਉਹਨਾਂ ਦੇ ਪਿੱਛੇ ਦਾ ਕਾਰਨ ਦੱਸਣ, ਤਾਂ ਜੋ ਸਾਡੀ ਅੱਜ ਦੀ ਯੂਥ ਉਹਨਾਂ ਨੂੰ ਫੋਲੋ ਕਰ ਸਕੇ ਅਤੇ ਗਹਿਰਾਈ ਨਾਲ ਸਮਝ ਸਕੇ ਕਿ ਸਾਡੇ ਵੇਦ ਪੁਰਾਣ ਕਿੰਨੇ ਮਹਾਨ ਸਨ। ਧੰਨਵਾਦ।